ਮੇਰਾ ਨਾਮ ਹੈ ਜੀ ਰਕੇਸ਼ ਮੋਦਗਿੱਲ। ਮੈਂ ਮੈਂ ਡੇਰਾ ਬਾਬੇ ਮਸਤਾਂ ਦੇ ਸਾਈਂ ਲੱਕੀ ਸ਼ਾਹ ਜੀ, ਜਿਹੜੇ ਗੱਦੀ ਨਸ਼ੀਨ ਨੇ ਸਾਡੇ ਸਾਈਂ ਜੀ, ਉਹਨਾਂ ਦੇ ਨਾਲ ਪਿਛਲੇ ਪੱਚੀ ਸਾਲਾਂ ਤੋਂ ਜੁੜਿਆ ਹੋਇਆ ਵਾਂ। ਔਰ ਜਿਹੜਾ ਇਹ ਮੇਲਾ ਵਾ ਸਾਡਾ, ਬਹੁਤ ਹੀ ਸਾਡੇ ਸਤਿਕਾਰਯੋਗ ਸਾਈਂ ਗੁਲਾਮ ਬਾਬਾ ਲਾਡੀ ਸ਼ਾਹ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਵਾ, ਉਹਦੇ ਉਪਲਕਸ਼ ਦੇ ਵਿੱਚ ਇਹ ਅਸੀਂ ਹਰ ਸਾਲ ਮਹਿਫਿਲ ਕਵਾਲ ਕਰਾਉਂਦੇ ਹਾਂ। ਔਰ ਇਹਦੇ ਵਿੱਚ ਦੂਰੋਂ ਦੂਰੋਂ ਸੰਗਤ ਹੈ ਜਿਹੜੀ ਆ ਕੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਹੈ, ਲਾਡੀ ਸ਼ਾਹ ਜੀ ਦਾ ਔਰ ਸਾਡੇ ਲੱਕੀ ਸਾਈਂ ਜੀ ਦਾ। ਔਰ ਮੈਂ ਇੱਕ ਇੱਥੇ ਗੱਲ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਸਾਡੇ ਸਾਈਂ ਗੁਲਾਮ ਲਾਡੀ ਸ਼ਾਹ ਜੀ ਸਰਕਾਰਾਂ ਨੇ, ਉਹ ਇੱਕ ਉਹਨਾਂ ਨੇ ਇੱਕ ਫਕੀਰੀ ਕੀਤੀ ਹੈ ਔਰ ਉਸ ਤੋਂ ਵੱਡੀ ਫਕੀਰੀ ਮੈਂ ਸਮਝਦਾ ਵੀ ਕਿਸੇ ਨੇ ਵੀ ਨਹੀਂ ਕੀਤੀ ਗੀ। ਇਹ ਉਹ ਫਕੀਰ ਨੇ ਜਿਨ੍ਹਾਂ ਨੇ ਹਰ ਚੀਜ਼ ਵਾਰ ਦਿੱਤੀ ਆਪਣੀ ਸੰਗਤ ਦੇ ਵਿੱਚ। ਅੱਜ ਤੱਕ ਉਹਨਾਂ ਨੇ ਕਦੀ ਪੈਸੇ ਨਾਲ, ਮੋਹ ਨਾਲ ਪਿਆਰ ਹੀ ਨਹੀਂ ਕੀਤਾ ਪੈਸੇ ਵਰਗੀ ਚੀਜ਼ ਨਾਲ। ਉਹਨਾਂ ਨੇ ਲੋਕਾਂ ਨੂੰ ਹੀ ਵੰਡ ਦਿੱਤਾ। ਜੋ ਵੀ ਆਉਂਦਾ ਸੀ ਦਰਬਾਰ 'ਚ, ਚਾਹੇ ਗੱਡੀ ਆਉਂਦੀ ਸੀ, ਚਾਹੇ ਕੋਈ ਕੁਝ ਵੀ ਆਉਂਦੇ, ਕਾਰਾਂ ਚੜ੍ਹਦੀਆਂ ਸੀ, ਕੋਈ ਸੋਨਾ ਵੀ ਚੜ੍ਹਦਾ ਸੀ, ਉਹ ਵੀ ਪਬਲਿਕ ਨੂੰ ਵੰਡਿਆ ਜਾਂਦਾ ਸੀਗਾ ਗਾ। ਲੋਕੀ ਹੈਰਾਨ ਹੋ ਜਾਂਦੇ ਸੀਗੇ ਕਿ ਵੀ ਇਹ ਕਿੱਦਾਂ ਦੇ ਫਕੀਰ ਨੇ ਜਿਹੜੇ ਆਪਣੇ ਕੋਲੇ ਕੁਛ ਰੱਖਦੇ ਹੀ ਨਹੀਂ ਹੈਗੇ। ਔਰ ਮੈਂ ਭਾਗਿਆਸ਼ਾਲੀ ਹਾਂ ਜਿਹੜਾ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਦਾ ਵਾ ਔਰ ਅਸੀਂ ਵੀ ਇਹੀ ਨਿਸ਼ਕਾਮ ਸੇਵਾ ਕਰਦੇ ਹਾਂ ਔਰ ਇਹ ਕਰਦੇ ਰਵਾਂਗੇ। ਔਰ ਮੈਂ ਫਿਰ ਤੋਂ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਸਾਈਂ ਗੁਲਾਮ ਬਾਬਾ ਲਾਡੀ ਸ਼ਾਹ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ।